Sarbjit sangrurvi ਦੀ ਰਚਨਾ। ਗਿਆ ਸਮਾਂ ਵਾਪਸ ਨਾ ਆਵੇ, ਗਿਆ ਸਮਾਂ ਵਾਪਸ ਨਾ ਆਵੇ, ਦੋਸਤ ਬੇਸ਼ੱਕ ਮੁੜ ਆਵੇ। ਸੰਗਰੂਰਵੀ। ਸੱਚੇ ਦਿਲੋਂ ਖਿਮਾ ਮੰਗੀਂ, ਸੱਚੇ ਦਿਲੋਂ ਖਿਮਾ ਮੰਗੀਂ, ਵਿਛੜੇ ਸਾਥੀ ਲੋਚਾਂਗੇ, ਵਿਛੜੇ ਸਾਥੀ ਲੋਚਾਂਗੇ। ਅੱਜ ਹੈ ਕੋਲ ਆਪਣੇ, ਕੱਲ੍ਹ ਕਿਸ ਨੇ ਹੈ ਦੇਖਿਆ। ਅੱਜ ਦਾ ਲਾਭ ਉਠਾਓ, ਕੱਲ੍ਹ ਦੀ ਕੱਲ੍ਹ ਸੋਚਾਂਗੇ, ਕੱਲ੍ਹ ਦੀ ਕੱਲ੍ਹ ਸੋਚਾਂਗੇ। ਚਿੰਤਾ ਛੱਡੋ, ਚਿੰਤਨ ਕਰੋ, ਗੁੱਸਾ ਲਿਖ ਸਾੜੋ, ਗੁੱਸਾ ਲਿਖ।